ਪ੍ਰਧਾਨ ਸਾਹਿਬ ਔਰ ਨਾਲ ਦੀ ਨਾਲ ਸਾਰੇ ਸਹਿਯੋਗੀ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰਜੀਤ ਸਿੰਘ ਤੂਰ ਪਿੱਛੇ ਥੋੜ੍ਹੀਆਂ ਜਿਹੀਆਂ ਜ਼ਰੂਰ ਇਹਨਾਂ ਦੀਆਂ ਗੈਰ ਹਾਜ਼ਰੀਆਂ ਲੱਗਦੀਆਂ ਰਹੀਆਂ, ਪਰ ਅੱਜ ਮੈਂ ਕਿਹਾ ਵੀ ਅੱਜ ਜ਼ਰੂਰ ਭਈ ਬਹੁਤ ਸਾਰੇ ਸੱਜਣ ਇਹਨਾਂ ਦਿਨਾਂ 'ਚ ਸੜਕਾਂ ਟੁੱਟ ਗਈਆਂ, ਜਾਨੀ ਨੁਕਸਾਨ ਵੀ ਹੋਏ ਨੇ, ਸਾਰੇ ਪਾਸੇ ਆਪਾਂ ਦੇਖਿਆ, ਪਰ ਫਿਰ ਵੀ ਲੋਕਾਂ ਨੂੰ ਦਾਤ ਹੈ ਜੀ ਵੀ ਆਪਸ ਵਿੱਚ ਗੱਲ ਹੈ ਵੀ ਨੁਕਸਾਨ ਹੋਇਆ, 45 ਬੰਦੇ ਆ ਕੇ ਪ੍ਰਧਾਨ ਮੰਤਰੀ ਕਹਿੰਦਾ ਵੀ ਇਹ ਖਾਲਿਸਤਾਨੀ ਆ, ਪਰ ਉਹਨਾਂ ਨੇ ਕਹਿੰਦਾ ਬਹੁਤ ਮਦਦ ਕੀਤੀ ਆ ਇੱਥੇ ਸਾਡੇ ਇਲਾਕਿਆਂ ਦੇ ਵਿੱਚ। ਸੋ ਇੱਕ ਅਜਿਹੀ ਸੰਸਥਾ ਹੈ ਜਿਹਨੇ ਦੁਨੀਆ ਦੇ ਵਿੱਚ ਇੱਕ ਨਾਂ ਬਣਾਇਆ ਔਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਇੱਥੇ ਬੈਠੇ ਹੀ ਉਹਨਾਂ ਨੂੰ khalsaaid.org ਤੇ ਜਾ ਕੇ ਡੋਨੇਟ ਕਰਦੇ ਨੇ। ਸੋ ਜਿਹੜਾ ਵੀ ਸੱਜਣ ਕੋਈ ਕਰਨਾ ਚਾਹੇ ਤੇ ਜ਼ਰੂਰ ਕਰਨਾ ਚਾਹੀਦਾ। ਹੀ ਰਹੇ, ਗਾਉਂਦੇ ਰਹੇ। ਉਹ ਯਾਦ ਹੈ ਨਾ ਤੁਹਾਨੂੰ ਉਹ ਗੀਤ ਮਨ